ਬਾਦਲਵਾਦ ਖਤਮ, ਬਾਦਲਵਾਦ ਦਾ ਜਿਹੜਾ ਵਰਤਾਰਾ ਉਹ ਖਤਮ ਕਰਤਾ।
ਠੀਕ ਹੈ
ਜਦੋਂ ਬਾਦਲ ਸਾਹਿਬ ਤੋਂ ਜਿਹੜੇ ਇਸ ਦੁਨੀਆ 'ਚ ਨਹੀਂ ਰਹੇ, ਉਹਨਾਂ ਤੋਂ ਇੱਕ ਫਖਰੇ ਕੌਮ ਤੌਰ ਤੋਂ ਹੀ ਛੀਨ ਲਿਆ। ਇਸ ਤੋਂ ਵੱਡਾ ਫਿਰ ਹੋਰ ਫਤਵਾ ਕੀ ਹੋ ਜੀ?
ਜੀ
ਨਵਾਂ ਅਕਾਲੀ ਦਲ ਉਸਰੂ, ਨਵਾਂ ਵੀ ਅਕਾਲੀ ਦਲ ਉਸਰੂ, ਸਹੀ ਲੀਹਾਂ ਤੇ ਉਸਰਨ ਦਾ ਉਹਨਾਂ ਨੇ ਰਾਹ ਪੱਧਰਾ ਕੀਤਾ। ਜਿਹੜੀ ਲੀਹ ਤੇ ਅਕਾਲੀ ਦਲ ਤੁਰਿਆ ਸੀ, ਉਹਨਾਂ ਨੇ ਉਸ ਲੀਹ ਦੇ ਪਰਖਚੇ ਉਡਾਤੇ।
ਜੀ
ਇਹ ਦੱਸਤਾ ਵੀ ਉਹ ਰਾਹ ਸੀ ਜਿਹੜਾ ਉਹ ਪੰਥ ਵਿਰੋਧੀ ਸੀ, ਉਹ ਪੰਜਾਬ ਵਿਰੋਧੀ ਸੀ, ਸਿੱਖ ਵਿਰੋਧੀ ਸੀ, ਮਾਨਵਤਾ ਵਿਰੋਧੀ ਸੀ। ਉਹਨਾਂ ਨੇ ਇਹ ਸਾਰੀ ਲੀਡਰਸ਼ਿਪ ਦੀ ਸਿਆਸਤ ਖਾਰਜ ਕਰਤੀ, ਇਹਨਾਂ ਦੀ ਸੋਚ ਰੱਦ ਕਰਤੀ। ਇਹਨਾਂ ਦਾ ਸਾਰਿਆਂ ਦਾ ਨਿਸ਼ਾਨਾ ਸਮੇਤ ਅਜਮੇਰ ਦੇ ਗਿਆਨੀ ਹਰਪ੍ਰੀਤ ਸਿੰਘ ਸੀ ਨਾ ਜੀ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀ ਵੀ ਗਿਆਨੀ ਹਰਪ੍ਰੀਤ ਸਿੰਘ ਆ ਜਿਹੜਾ ਉਹ ਨਹੀਂ ਸਾਡੇ ਪੈਰ ਲੱਗਣ ਦੇ ਰਿਹਾ।
ਜੀ। ਉਹ ਤੇ ਉਹਨਾਂ ਤੇ ਇਹ ਇਲਜ਼ਾਮ ਲੱਗਦੇ ਸੀ ਕਿ ਉਹਨਾਂ ਦੇ ਬੀਜੇਪੀ ਨਾਲ ਸੰਬੰਧ ਆ, ਆਰਐਸਐਸ ਨਾਲ ਸੰਬੰਧ ਆ, ਉਹਨਾਂ ਤੇ ਲਗਾਤਾਰ ਇਹ ਇਲਜ਼ਾਮ ਲਾਉਂਦੇ ਸੀ।
ਉਹ ਤਾਂ ਹੁਣ ਉਹ ਇੱਕ ਪੰਜਾਬੀ ਦੀ ਕਹਾਵਤ ਆ, ਉਹ ਕਿਸੇ ਨੂੰ ਕਹਿੰਦਾ ਉਹ ਤੇਰੀ ਮਾਂ ਕੱਲ ਰਾਤ ਗੁਹਾਰਿਆਂ 'ਚ ਫਿਰਦੀ ਸੀ। ਉਹ ਕਹਿੰਦਾ ਕਿਹਨੇ ਦੇਖੀ? ਕਹਿੰਦਾ ਮੇਰੀ ਮਾਂ ਨੇ। ਕਹਿੰਦਾ ਉਹ ਉੱਥੇ ਕੀ ਕਰਨ ਗਈ ਸੀ? ਪੰਜਾਬੀ ਦੀ ਕਹਾਵਤ ਆ, ਜਦੋਂ ਹਰੀਆਂ ਚਰਦੇ ਬੈਠ ਕੇ ਨੂੰ ਨਾ ਹਾਲੀ ਕੱਢਣਾ ਹੁੰਦਾ, ਖੱਸੀ ਕਰਦੇ ਆ ਉਹਨੂੰ, ਉਦੋਂ ਬੰਦੇ ਕਹਿੰਦੇ ਨਾਲ ਇਹਦੇ ਨੱਥ ਵੀ ਪਾ ਦਿਓ, ਨਹੀਂ ਇਹ ਫੇਰ ਖਰਾਬ ਕਰੂ। ਵੀ ਨਾਲ ਦੀ ਨਾਲ ਨਾਨਕਸ਼ਾਹੀ ਕੈਲੰਡਰ ਵਾਲਾ ਤੇ ਫਖਰੇ ਕੌਮ ਵਾਲਾ ਮਸਲਾ ਵੀ ਨਿਬੇੜ ਦਿਓ।
ਕੀ ਲੱਗਦਾ ਸੁਖਬੀਰ ਸਿੰਘ ਬਾਦਲ ਦਾ ਰਾਜਨੀਤਿਕ ਭਵਿੱਖ ਤੁਹਾਡੇ ਤਜਰਬੇ ਚੋਂ ਕੀ ਲੱਗ ਰਿਹਾ ਹੁਣ?
ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀ ਸਿਆਸਤ ਉਹਨੇ ਆਪ ਦਾ ਰਾਜਨੀਤਿਕ ਕੱਦ ਵਧਾਇਆ ਸੀ, ਉਹ ਸਿਆਸਤ ਕਰਤੀ ਰੱਦ। ਜੇ ਉਹ ਉਹੀ ਸਿਆਸਤ ਤੇ ਅੱਗੇ ਵਧਣਾ ਚਾਹੂ, ਉਹਦਾ ਕੋਈ ਭਵਿੱਖ ਨਹੀਂ। ਤਨਖਾਹ ਤਾਂ ਲੱਗੀ ਆ ਜੀ, ਮਾਸਟਰ ਤਾਰਾ ਸਿੰਘ ਨੂੰ ਵੀ ਲੱਗੀ ਆ, ਸੰਤ ਫਤਿਹ ਸਿੰਘ ਨੂੰ ਵੀ ਲੱਗੀ ਆ, ਵਰਕਿੰਗ ਕਮੇਟੀ ਨੂੰ ਵੀ ਲੱਗੀ ਆ, ਪਰ ਉਹ ਅੱਗੋਂ ਸੁਧਰਦੇ ਰਹੇ ਨੇ ਆਪਦੇ ਆਪ। ਸੋ ਸੁਧਾਰ ਦੀ ਆਸ ਰੱਖਣੀ, ਇਹ ਤਾਂ ਸਿੱਖ ਫਲਸਫੇ ਦਾ ਇੱਕ ਬਹੁਤ ਵੱਡਾ ਸਿਧਾਂਤ ਆ। ਜੇ ਆਪਦੇ ਆਪ ਨੂੰ ਇਹ ਸੁਧਾਰਨਗੇ ਤਾਂ ਬਿਲਕੁਲ ਅੱਗੇ ਆ ਜਾਣ, ਪੰਥ ਨੂੰ ਕੀ ਇਤਰਾਜ਼ ਆ ਜੀ? ਹੁਣ ਤਾਂ ਖਾਲਸਾ ਪੰਥ ਦੇ ਵਿਹੜੇ 'ਚ ਗੇਮ ਉਹਨਾਂ ਨੇ ਰੋੜਤੀ ਨਾ ਸਿੰਘ ਸਾਹਿਬਾਨ ਨੇ, ਵੀ ਭਾਈ ਹੁਣ ਤੁਸੀਂ ਆਪਦਾ ਵਿਵੇਕ ਵਰਤੋ, ਹੁਣ ਆਪਦੇ ਉਹੇ ਜਿਹੇ ਆਗੂ, ਉਹੇ ਜਿਹੇ ਡੈਲੀਗੇਟ, ਉਹੇ ਜਿਹਾ ਪ੍ਰਧਾਨ ਚੁਣੋ ਜਿਹੜਾ ਤੁਹਾਨੂੰ ਲੱਗਦਾ ਵੀ ਪੰਥਕ ਮਾਰਗ ਤੇ ਅੱਗੇ ਵਧੂਗਾ।
ਤਾਂ ਸਾਡੇ ਨਾਲ ਮਾਲਵਿੰਦਰ ਸਿੰਘ ਮਾਲੀ ਜੁੜ ਚੁੱਕੇ ਨੇ। ਮਾਲੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਾਲੀ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਕੱਲ ਫੈਸਲਾ ਆਇਆ ਜਾਂ ਜਿਸ ਤਰੀਕੇ ਨਾਲ ਗੁਨਾਹ ਕਬੂਲ ਕਰਵਾਏ ਗਏ ਹੈ, ਉਹ ਸਾਰੇ ਮਾਮਲੇ ਤੇ ਤੁਹਾਡੀ ਰਾਏ ਕੀ ਹੈ ਜੀ, ਕਿਵੇਂ ਦੇਖਦੇ ਹੋ ਇਹਨੂੰ?
ਦੇਖੋ ਜੀ, ਜੇ ਸਮੁੱਚੇ ਤੌਰ ਤੇ ਦੇਖੀਏ, ਸੱਚਮੁੱਚ ਇਤਿਹਾਸਕ ਫੈਸਲਾ ਜੋ ਅਕਾਲ ਤਖਤ ਨੇ ਅੱਜ ਕੀਤਾ
ਜੀ।
ਸਵਾਲ ਸਿਰਫ ਇਹ ਨਹੀਂ ਵੀ ਕੱਲਾ ਕੱਲਾ ਸਵਾਲ ਪੁੱਛਿਆ ਤੇ ਉਹਦਾ ਜਵਾਬ ਲਿਆ
ਜੀ।
ਇਸ ਤੋਂ ਵੱਡਾ ਅਹਿਮ ਸਵਾਲ ਇਹ ਆ ਵੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਸਿੰਘ ਸਾਹਿਬਾਨ ਨੇ ਜੋ ਵਿਚਾਰ ਪ੍ਰਗਟ ਕੀਤੇ ਨੇ
ਜੀ,
ਅਕਾਲੀ ਦਲ ਕੀ ਆ, ਪੰਥ ਕੀ ਆ, ਪੰਜਾਬ ਕੀ ਆ ਤੇ ਅਕਾਲ ਤਖ਼ਤ ਸਾਹਿਬ ਦੀ ਅਜ਼ਮਤ ਕੀ ਆ
ਜੀ,
ਉਹ ਜਿਹੜੀ ਉਹਨਾਂ ਨੇ ਇਬਾਰਤ ਲਿਖੀ ਆ ਉਹ ਵੀ ਇਹ ਫੈਸਲਿਆਂ ਦੀ ਵਿਆਖਿਆ ਆ, ਇਹਨਾਂ ਦੀ ਪਿੱਠ ਭੂਮੀ ਆ, ਉਹ ਬਹੁਤ ਵੱਡੀ ਆ ਤੇ ਅਹਿਮ ਆ
ਜੀ, ਜੀ।
ਮੇਰੇ ਹਿਸਾਬ ਨਾਲ ਮਤਲਬ ਅਕਾਲੀ ਦਲ ਦੇ ਵਿੱਚ ਜਿਹੜਾ ਨਿਘਾਰ ਆਇਆ ਸੀ
ਜੀ,
ਜਿਹੜੀ ਲੀਹ ਤੇ ਅਕਾਲੀ ਦਲ ਤੁਰਿਆ ਸੀ, ਉਹਨਾਂ ਨੇ ਉਸ ਲੀਹ ਦੇ ਪਰਖਚੇ ਉਡਾਤੇ
ਜੀ।
ਇਹ ਦੱਸਤਾ ਵੀ ਉਹ ਰਾਹ ਸੀ ਜਿਹੜਾ ਉਹ ਪੰਥ ਵਿਰੋਧੀ ਸੀ, ਉਹ ਪੰਜਾਬ ਵਿਰੋਧੀ ਸੀ, ਸਿੱਖ ਵਿਰੋਧੀ ਸੀ, ਮਾਨਵਤਾ ਵਿਰੋਧੀ ਸੀ
ਜੀ।
ਉਹ ਸੋਚ ਤੇ ਚੱਲ ਕੇ ਫਿਰ ਜਿਹੜੇ ਇਹਨਾਂ ਨੇ ਫੈਸਲੇ ਕੀਤੇ ਨੇ, ਕਿਉਂਕਿ ਕੋਈ ਜਿਹੜਾ ਸੰਕਲਪ ਹੁੰਦਾ ਨਾ ਜੀ, ਸੰਕਲਪ ਦੇ ਪਿੱਛੇ ਜਿਵੇਂ ਆਪਾਂ ਉਹਦਾ ਬਰਛੇ ਦੀ ਨੋਕ ਹੁੰਦਾ
ਜੀ,
ਉਹਦੇ ਪਿੱਛੇ ਇੱਕ ਜਿਵੇਂ ਆਪਾਂ ਹੱਥਾਂ ਕਹਿੰਦੇ ਆ ਬਰਛੇ ਦਾ ਉਹ ਹੁੰਦਾ ਜਿਹਦੇ ਕਰਕੇ ਉਹ ਨੋਕ 'ਚ ਤਾਕਤ ਹੁੰਦੀ ਆ
ਜੀ।
ਸੋ ਜਿਹੜੇ ਉਹਨਾਂ ਨੇ ਨੁਕਤੇ ਉਠਾਏ ਨੇ, ਇਹਨਾਂ ਦੇ ਪਿੱਛੇ ਸਿਆਸਤ ਕਿਹੜੀ ਸੀ, ਸੋਚ ਕਿਹੜੀ ਸੀ, ਉਹਦੀ ਜੋ ਉਹਨਾਂ ਨੇ ਵਿਆਖਿਆ ਕੀਤੀ ਆ, ਇੱਕ ਹਿਸਾਬ ਨਾਲ ਇਹ ਕਹਿ ਦਿਓ ਕਿ ਉਹਨਾਂ ਨੇ ਜਿਹੜਾ ਬਾਦਲਵਾਦ ਦਾ ਵਰਤਾਰਾ ਸੀ ਉਹਨੂੰ ਜੜੋਂ ਉਖੇੜਤਾ ਤੇ ਰੱਦ ਕਰਤਾ
ਜੀ, ਜੀ।
ਤੁਸੀਂ ਇਹ ਦੇਖੋ, ਉਹਨਾਂ ਨੇ 1978 ਦੀ ਵੀ ਗੱਲ ਕੀਤੀ ਵੀ ਉਦੋਂ ਵੀ ਤੁਹਾਡੀ ਸਰਕਾਰ ਸੀ
ਜੀ।
ਤੁਹਾਡੇ ਯਾਦ ਹੋਊ, ਮਨਪ੍ਰੀਤ ਬਾਦਲ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ ਕੁਝ ਤੱਥ ਰੱਖੇ ਸੀ ਜਿਹੜੇ ਰਿਕਾਰਡ ਦਾ ਹਿੱਸਾ ਨੇ, ਵੀ ਜਦੋਂ ਨਿਰੰਕਾਰੀਆਂ ਨੂੰ ਅੰਮ੍ਰਿਤਸਰ 'ਚ ਸਮਾਗਮ ਕਰਨ ਦੀ ਇਜਾਜ਼ਤ ਦਿੱਤੀ ਤਾਂ ਪੰਜਾਬ ਪੁਲਿਸ ਦੀ ਰਿਪੋਰਟ ਇਹ ਸੀ ਇਜਾਜ਼ਤ ਨਹੀਂ ਦਿੱਤੀ ਜਾਣੀ ਚਾਹੀਦੀ।
ਜੀ,
ਪੰਜਾਬ ਦੀ ਇੰਟੈਲੀਜੈਂਸ, CID ਤੇ ਏਜੰਸੀਆਂ ਦੀ ਰਿਪੋਰਟ ਸੀ ਅੰਮ੍ਰਿਤਸਰ ਵਿਖੇ ਸਮਾਗਮ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਣੀ ਚਾਹੀਦੀ, ਇਹਦੇ ਨਾਲ ਤਣਾਅ ਤੇ ਟਕਰਾਅ ਪੈਦਾ ਹੋ ਸਕਦਾ ਪਰ ਕਹਿੰਦਾ ਪਤਾ ਨਹੀਂ ਬਾਦਲ ਸਾਹਿਬ ਨੇ ਕਿਉਂ ਦਿੱਤੀ ਇਜਾਜ਼ਤ।
ਜੀ।
ਉਹਨਾਂ ਨੇ ਉਸ ਸਵਾਲ ਨੂੰ ਵੀ ਉਸ ਘੇਰੇ ਦੇ ਵਿੱਚ ਲਿਆ। ਦੂਜੀ ਜਿਹੜੀ ਸਭ ਤੋਂ ਵੱਡੀ ਗੱਲ ਆ, ਪ੍ਰਕਾਸ਼ ਸਿੰਘ ਬਾਦਲ ਇਸ ਦੁਨੀਆ 'ਚ ਨਹੀਂ ਰਹੇ
ਜੀ,
ਪਰ ਉਹਨਾਂ ਨੂੰ ਜਿਹੜਾ ਸਨਮਾਨ ਦਿੱਤਾ ਸੀ ਫਖਰੇ ਕੌਮ, ਉਹ ਉਹਨਾਂ ਨੇ ਵਾਪਸ ਲੈ ਲਿਆ
ਜੀ।
ਇਹ ਆਪਦੇ ਆਪ 'ਚ ਬਹੁਤ ਵੱਡੀ ਗੱਲ ਆ
ਜੀ।
ਇਸ ਤੋਂ ਵੀ ਵੱਡੀ ਗੱਲ ਇਹ ਆ, ਸੋਚ ਤੇ ਹਮਲਾ ਕੀਤਾ, ਸਮਝ ਤੇ ਹਮਲਾ ਕੀਤਾ, ਸਿਆਸਤ ਤੇ ਹਮਲਾ ਕੀਤਾ
ਜੀ।
ਜੋ ਸਿੱਖ ਸਿਧਾਂਤ ਆ ਉਹ ਕਿਸੇ ਬੰਦੇ ਦਾ ਵੈਰੀ ਨਹੀਂ, ਬੰਦੇ ਦਾ ਬੰਦਾ ਤੇ ਬੰਦੇ ਦਾ ਵਿਰੋਧੀ ਨਹੀਂ ਉਹਦਾ ਸੰਬੰਧ ਵਿਚਾਰ ਨਾਲ ਆ, ਵਿਚਾਰ ਸਹੀ ਆ ਜਾਂ ਗਲਤ ਆ
ਜੀ। ਜੀ।
ਉਹਨਾਂ ਨੇ ਇਹ ਸਾਰੀ ਲੀਡਰਸ਼ਿਪ ਦੀ ਸਿਆਸਤ ਖਾਰਜ ਕਰਤੀ, ਇਹਨਾਂ ਦੀ ਸੋਚ ਰੱਦ ਕਰਤੀ। ਇੱਕ ਹਿਸਾਬ ਨਾਲ ਇਹ ਜਦੋਂ ਕਹਿਤਾ ਵੀ ਨੈਤਿਕ ਤੌਰ ਤੇ ਤੁਹਾਨੂੰ ਅਗਵਾਈ ਕਰਨ ਦਾ ਹੱਕ ਨਹੀਂ ਹੈ ਹੁਣ
ਜੀ,
ਇਹ ਆਪਣੇ ਆਪ 'ਚ ਬਹੁਤ ਵੱਡਾ ਫਤਵਾ। ਇਹ ਕਹਿਣਾ ਵੀ ਕਿਸੇ ਨੂੰ 5 ਸਾਲ ਲਈ ਕੱਢ ਦੋ, 10 ਸਾਲ ਲਈ ਕੱਢ ਦੋ, ਸਿਆਸਤ ਤੇ ਰੋਕ ਲਾ ਦੋ, ਇਹ ਤੋਂ ਵੀ ਵੱਡਾ ਫੈਸਲਾ ਮੇਰੀ ਸਮਝ ਦੇ ਅਨੁਸਾਰ
ਜੀ।
ਉਹਨਾਂ ਦੇ ਅੰਦਰਲੀ ਬੁਰਿਆਈ ਆ ਜਿਹੜੀ ਸੋਚ ਆ, ਉਹਨੂੰ ਖਤਮ ਕਰਨ ਦਾ ਉਹਨਾਂ ਨੇ ਐਲਾਨ ਕੀਤਾ। ਤੇ ਵੱਡੀ ਗੱਲ ਉਹਨਾਂ ਨੇ ਜਿਹੜੇ ਕਹਿੰਦੇ ਸੀ ਜੀ ਕਾਨੂੰਨੀ ਤੌਰ ਤੇ ਐ ਹੋ ਜੂ, ਫਲਾਨਾ ਹੋ ਜੂ, ਇਮਕਾ ਹੋ ਜੂ, ਧਿਮਕਾ ਹੋ ਜੂ, ਉਹਨਾਂ ਨੇ ਬਿਲਕੁਲ ਰਾਹ ਸਾਫ਼ ਕਰਤਾ
ਜੀ।
ਉਹਨਾਂ ਨੇ ਕਿਹਾ ਵੀ ਆਪੋ ਆਪਦੇ ਚੁੱਲ੍ਹੇ ਸਮੇਟ ਲਓ, ਭੰਗ ਕੋਈ ਨਹੀਂ ਅਕਾਲੀ ਦਲ ਕੀਤਾ ਪਰ ਉਹਨਾਂ ਨੇ ਕਿਹਾ ਜਿਹੜੀ ਸੋਚ ਅੱਜ ਇੱਥੋਂ ਉੱਭਰੀ ਆ, ਇਸ ਸੋਚ ਦੇ ਆਧਾਰ ਤੇ ਅਕਾਲੀ ਦਲ ਦੀ ਪੁਨਰ ਸੁਰਜੀਤੀ ਕਰੋ
ਜੀ। ਜੀ।
ਉਹਦੇ ਲਈ ਉਹਨਾਂ ਨੇ ਇੱਕ ਕਮੇਟੀ ਬਣਾਈ ਆ ਤੇ ਕਮੇਟੀ ਬਣਾਉਂਦੇ ਹੋਏ ਨਾਲ ਇਹ ਵੀ ਸਖਤੀ ਨਾਲ ਕਿਹਾ ਕਿ ਬੋਗਸ ਭਰਤੀ ਨਹੀਂ ਹੋਣੀ ਚਾਹੀਦੀ
ਜੀ। ਜੀ।
ਇਹਨਾਂ ਚੋਂ ਕੋਈ ਲੀਡਰਸ਼ਿਪ, ਕੋਈ ਆਗੂ ਆਪਦੇ ਆਪ ਨੂੰ ਸੁਧਾਰ ਲੈਂਦਾ ਨੈਤਿਕ ਤੌਰ ਤੇ, ਸਿਆਸੀ ਤੌਰ ਤੇ, ਉਹ ਆ ਵੀ ਸਕਦਾ, ਕਿਸੇ ਦੇ ਮੁੜ ਪ੍ਰਧਾਨ ਬਣਨ ਜਾਂ ਲੀਡਰ ਬਣਨ ਤੇ ਕੋਈ ਰੋਕ ਨਹੀਂ ਲਾਈ ਉਹਨਾਂ ਨੇ ਪੰਥ ਨੂੰ ਕਹਿਤਾ ਵੀ ਹੁਣ ਤੁਹਾਡੇ ਹੱਥ ਆ, ਤੁਸੀਂ ਆਪਦੇ ਆਗੂ ਚੁਣਨੇ ਨੇ
ਜੀ। ਜੀ।
ਹੁਣ ਤੁਸੀਂ ਆਪਦੇ ਵਿਵੇਕ ਨਾਲ ਫੈਸਲਾ ਕਰਨਾ। ਅਕਾਲੀ ਦਲ ਅਕਾਲੀ ਦਲ ਦੇ ਸੰਵਿਧਾਨ ਅਨੁਸਾਰ ਬਣਾਓ
ਜੀ।
ਇਹਦੇ ਵਿੱਚ ਜਿਹੜੇ ਕਹਿੰਦੇ ਸੀ ਮਤਲਬ ਅਕਾਲ ਤਖਤ ਤੋਂ ਜੇ ਹੋ ਗਿਆ ਜੀ, ਆਹ ਹੋ ਗਿਆ, ਉਹ ਮਾਮਲੇ ਨੂੰ ਵੀ ਉਹਨਾਂ ਨੇ ਬਹੁਤ ਕਲੀਅਰ ਕਰਤਾ
ਜੀ।
ਸੋ ਮੇਰੇ ਹਿਸਾਬ ਨਾਲ ਮੈਂ ਪਹਿਲਾਂ ਵੀ ਇਹ ਸਵਾਲ ਉਭਾਰਦਾ ਰਿਹਾ ਵੀ ਜਿਹੜੀ ਅਕਾਲ ਤਖਤ ਸਾਹਿਬ ਪ੍ਰਤੀ, ਸਿੰਘ ਸਾਹਿਬਾਨ ਪ੍ਰਤੀ ਇਹਨਾਂ ਨੇ 1996 ਤੋਂ ਬਾਅਦ ਪਹੁੰਚ ਅਪਣਾਈ ਸੀ ਨਾ ਉਹ 'ਚ ਲੋਕਾਂ ਨੂੰ ਬਹੁਤ ਸ਼ੰਕੇ ਸੀ
ਜੀ, ਜੀ।
ਤਨਖਾਹਦਾਰ ਮੁਲਾਜ਼ਮ ਨੇ ਜੀ, ਇਹਨਾਂ ਦੀ ਲਾਏ ਹੋਏ ਨੇ, ਉਹ ਕੀ ਕਰਨਗੇ ਜੀ, ਸਮਝੌਤੇ ਦਾ ਰਾਹ ਕੱਢਣਗੇ ਜੀ। ਅਕਾਲ ਤਖਤ ਨੇ ਜੰਗ ਥੋੜ੍ਹੋ ਲੜਨੀ ਹੈ ਬੰਦਿਆਂ ਨਾਲ।
ਜੀ।
ਅਕਾਲ ਤਖਤ ਨੇ ਇੱਕ ਸਹੀ ਸੇਧ ਤੇ ਰਾਹ ਵਿਖਾਉਣਾ ਉਹਨਾਂ ਨੇ ਅਕਾਲ ਤਖਤ ਸਾਹਿਬ ਦੀ, ਸਿੰਘ ਸਾਹਿਬਾਨ ਦੀ ਪ੍ਰਭੂ ਸੱਤਾ ਜਿਹੜੀ ਉਹ ਮੁੜ ਕੇ ਬੁਲੰਦ ਕਰਤੀ
ਜੀ। ਜੀ।
ਟੌਹੜਾ ਸਾਹਿਬ ਨੇ ਵੀ ਕੋਸ਼ਿਸ਼ ਕੀਤੀ ਸੀ ਇਹ
ਜੀ।
ਉਹਨਾਂ ਨੇ ਕਿਹਾ ਸੀ ਕਿ ਤਖਤਾਂ ਦੇ ਜਥੇਦਾਰ ਸ਼੍ਰੋਮਣੀ ਕਮੇਟੀ ਦੇ ਤਨਖਾਹਦਾਰ ਮੁਲਾਜ਼ਮ ਨਹੀਂ ਹੋਣਗੇ ਉਹ ਮੁਲਾਜ਼ਮ ਵਾਲੀਆਂ ਸੇਵਾ ਸ਼ਰਤਾਂ ਉਹਨਾਂ ਤੇ ਕੋਈ ਨਹੀਂ ਲਾਗੂ ਹੋਊ।
ਜੀ।
ਉਹਨਾਂ ਨੂੰ ਆਨਰੇਰੀਅਮ ਦਿੱਤਾ ਜਾਂਦਾ ਸੀ, ਮਾਣ ਭੱਤਾ ਦਿੱਤਾ ਜਾਂਦਾ ਸੀ, ਤਨਖਾਹ ਨਹੀਂ ਦਿੱਤੀ ਜਾਂਦੀ ਸੀ
ਜੀ।
ਦੂਜਾ ਫੈਸਲਾ ਉਹਨਾਂ ਨੇ ਇਹ ਕਰਾਇਆ ਸੀ, ਸਿੰਘ ਸਾਹਿਬਾਨ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਾਨੂੰਨ ਆ ਉਹਦੇ ਅਧੀਨ ਨਹੀਂ ਆਉਂਦੇ
ਜੀ।
ਪਰ ਉਸ ਤੋਂ ਬਾਅਦ ਇਹ ਫੈਸਲੇ ਰੋਲੇ, ਬੁਰੀ ਤਰ੍ਹਾਂ ਰੋਲੇ ਗਏ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਵੀ ਇਹ ਜਿਹੜਾ ਇਤਿਹਾਸ ਰਚਤਾ ਸਿੰਘ ਸਾਹਿਬਾਨ ਨੇ, ਉਹ ਇੱਕ ਸਹੀ ਰਾਹ ਖੋਲ ਦਿੱਤਾ ਉਹਨਾਂ ਨੇ ਪੰਜਾਬ ਲਈ, ਪੰਥ ਲਈ, ਮਾਨਵਤਾ ਲਈ
ਜੀ।
ਸੋ ਮੇਰੇ ਲਈ ਤਾਂ ਇਹ ਬੜਾ ਵੱਡਾ ਇਤਿਹਾਸਕ ਫੈਸਲਾ। ਬਾਕੀ ਇਹ ਗੱਲ ਹੋਣੀ ਓ ਸੀ ਜੀ, ਜਿਵੇਂ ਇਹ ਚਾਹੁੰਦੇ ਸੀ ਨਾ ਨੁਕਤਾ, ਇਹ ਚਾਹੁੰਦੇ ਸੀ ਦਬੜੂ ਘੁਸੜੂ ਜਿਹਾ ਕਰਕੇ ਸਾਰੇ ਗੁਨਾਹ ਮੇਰੀ ਝੋਲੀ 'ਚ ਨੇ ਜੀ, ਮੰਨਣਾ ਇੱਕ ਵੀ ਗੁਨਾਹ ਨਹੀਂ
ਜੀ।
ਤੇ ਇਸੇ ਤਰ੍ਹਾਂ ਚਲੋ ਤਨਖਾਹੀਆ ਕਰਾਰ ਦਿੱਤਾ, ਦੂਜੇ ਦਿਨ ਬੱਗਾ ਸ਼ੇਰ ਭੱਜ ਕੇ ਉੱਥੇ ਪਹੁੰਚ ਗਿਆ, ਲਓ ਜੀ ਮੈਨੂੰ ਤਨਖਾਹ
ਜੀ।
ਸਮਝ ਨਹੀਂ ਆ ਰਹੀ ਸੀ ਇਹਨਾਂ ਨੂੰ ਵੀ ਜਾਂ ਤਾਂ ਇਹਨਾਂ ਨੂੰ ਪਤਾ ਨਹੀਂ ਵੀ ਅਕਾਲ ਤਖਤ ਤੇ ਫੈਸਲੇ ਕਿਵੇਂ ਹੁੰਦੇ ਨੇ
ਜੀ,
ਜਾਂ ਅਗਿਆਨੀ ਨੇ, ਜਾਂ ਉਹੀ ਚਾਹੁੰਦੇ ਸੀ ਪਹਿਲਾਂ ਵਾਂਗੂ, ਜਿਵੇਂ ਕਹਿੰਦੇ ਸੀ 1915 ਚ ਬਾਦਲ ਸਾਹਿਬ ਨੇ ਇੱਕ ਚਿੱਠੀ ਦਿੱਤੀ ਸੀ, ਉਹ ਜਿਹੜੀ ਇਹਨਾਂ ਨੇ ਆਪਦੇ ਉਹ ਮਾਫੀਨਾਮੇ ਦੇ ਨਾਲ ਵੀ ਲਾਈ ਸੀ, ਉਹ ਚਿੱਠੀ ਵੀ ਦਬੜੂ ਘੁਸੜੂ ਸੀ, ਉਹਦਾ ਕਿਹੜਾ ਮੁੜ ਕੇ ਕੋਈ ਅਸਰ ਹੋਇਆ ਸੀ
ਜੀ।
ਸੋ ਇਸ ਕਰਕੇ ਕੱਲਾ ਕੱਲਾ ਗੁਨਾਹ ਗਿਣੀ ਜਾਣਾ ਸੀ ਤੇ ਸਿੰਘ ਸਾਹਿਬ ਨੇ ਬਿਲਕੁਲ ਸਪਸ਼ਟਤਾ ਦੇ ਨਾਲ ਉਹ ਕੱਲੇ ਕੱਲੇ ਗੁਨਾਹ ਨੇ ਜਿਹੜੇ ਉਹ ਸਾਹਮਣੇ ਦੱਸੇ ਨੇ, ਵਖਰੇਵਾਂ ਕੀਤਾ। ਤੇ ਪਹਿਲੀ ਗੱਲ ਤਾਂ ਸ਼ੁਰੂ 'ਚ ਇਹ ਕਹਿਤਾ ਵੀ ਜਿਨ੍ਹਾਂ ਨੇ ਦਾੜੀਆਂ ਕੱਟੀਆਂ ਹੋਈਆਂ ਨੇ ਤੇ ਕਾਲੀਆਂ ਕੀਤੀਆਂ ਹੋਈਆਂ ਉਹ ਸਕੱਤਰੇਤ ਜਾਓ ਅਕਾਲ ਤਖਤ ਦੇ ਮਨਜਿੰਦਰ ਸਰਸਾ ਤੇ ਮਨਪ੍ਰੀਤ ਬਾਦਲ ਉਹ ਵੀ ਤੁਰ ਗਏ।
ਜੀ। ਜੀ।
ਮਨਪ੍ਰੀਤ ਬਾਦਲ ਨੇ ਤੁਹਾਡੇ ਯਾਦ ਹੋ ਜਦੋਂ 1995 ਚ ਵਿਧਾਨ ਸਭਾ ਦੀ ਚੋਣ ਲੜੀ ਹੈ ਨਾ ਗਿੱਦੜਬਾਹੇ, ਉਦੋਂ ਇਹਨੇ ਅਕਾਲ ਤਖਤ ਸਾਹਿਬ ਤੋਂ ਅੰਮ੍ਰਿਤ ਛਕਿਆ ਸੀ ਤੇ ਗਾਤਰਾ ਉੱਤੋਂ ਦੀ ਪਾ ਕੇ ਰੱਖਦਾ ਹੁੰਦਾ ਸੀ, ਪਤਿਤ ਸਿੱਖ ਆ।
ਜੀ। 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 ਜੀ।
ਸੋ ਇਸ ਕਰਕੇ ਜਿਵੇਂ ਸਿੰਘ ਸਾਹਿਬਾਨ ਨੇ ਵਖਰੇਵਾਂ ਕੀਤਾ, ਠੀਕ ਆ, ਉਹ 'ਚ ਦੋ ਕਈ ਵਾਰ ਕਹਿੰਦੇ ਨੇ ਨਾ, ਜਿਹੜਾ ਅਧੂਰਾ ਸੱਚ ਹੁੰਦਾ ਉਹ ਪੂਰੇ ਝੂਠ ਨਾਲੋਂ ਵੀ ਖਤਰਨਾਕ ਹੁੰਦਾ
ਜੀ।
ਚੰਦੂ ਮਾਜਰਾ ਸਾਹਿਬ ਤੇ ਦਲਜੀਤ ਸਿੰਘ ਚੀਮਾ ਨੇ ਕੋਸ਼ਿਸ਼ ਕੀਤੀ ਅਧੂਰਾ ਸੱਚ ਬੋਲਣ ਦੀ,
ਜੀ।
ਉਹਨਾਂ ਨੂੰ ਫੜਿਆ ਗਿਆ।
ਜੀ।
ਫੜਿਆ ਗਿਆ ਤੇ ਗਲਤੀ ਮਨਾਈ ਗਈ ਚੰਦੂ ਮਾਜਰੇ ਤੋਂ ਵੀ ਮੈਂ ਇਹਨਾਂ ਦਾ ਬਿਆਨਾਂ ਦਾ ਖੰਡਨ ਨਹੀਂ ਕੀਤਾ
ਜੀ।
ਪਰ ਉਹ ਕੋਈ ਬਿਆਨ ਦਫ਼ਤਰ ਵੱਲੋਂ ਨਹੀਂ ਦਿੱਤੇ ਗਏ ਸੀ। ਰੋਪੜ ਸੀ, ਰੋਪੜ ਪੱਤਰਕਾਰ ਨਾਲ ਗੱਲ ਹੋਈ ਸੀ ਚੰਦੂ ਮਾਜਰਾ ਸਾਹਿਬ ਦੀ ਤੇ ਉਦੋਂ ਬਿਆਨ ਲੱਗਿਆ ਸੀ ਜਿਹੜਾ ਉੱਥੇ ਪੜ੍ਹ ਕੇ ਸੁਣਾਇਆ ਗਿਆ।
ਜੀ,
ਮੇਰੀ ਚੰਦੂ ਮਾਜਰਾ ਸਾਹਿਬ ਨਾਲ ਗੱਲ ਹੋਈ ਸੀ, ਮੈਂ ਕਿਹਾ ਜੀ ਤੁਸੀਂ ਆਹ ਕੀ ਕੀਤਾ, ਤੁਹਾਨੂੰ ਕੀ ਲੋੜ ਸੀ ਇਹ ਕਰਨ ਦੀ?
ਜੀ।
ਉਹ ਨਹੀਂ ਨਹੀਂ, ਐਵੇਂ ਉਹ ਪੱਤਰਕਾਰ ਨਾਲ ਵੈਸੀ ਗੱਲ ਜੀ ਹੋਈ ਸੀ, ਉਹਨੇ ਐਵੇਂ ਲਾਤਾ, ਐ ਕਰਤਾ, ਇਹ ਕਰਤਾ, ਉਹ ਕਰਤਾ। ਦਫ਼ਤਰ ਵੱਲੋਂ ਬਿਆਨ ਜਾਰੀ ਹੁੰਦੇ ਰਹੇ ਨੇ, ਕਿਉਂਕਿ ਮੈਂ ਦੇਖੋ ਬਾਦਲ ਸਾਹਿਬ ਨਾਲ ਵੀ ਰਿਹਾ, ਕੈਪਟਨ ਸਾਹਿਬ ਨਾਲ ਵੀ ਰਿਹਾ ਸਰਕਾਰੀ ਡਿਊਟੀ ਦੇ ਤੌਰ ਤੇ।
ਜੀ।
ਬਾਦਲ ਸਾਹਿਬ ਤੇ ਆਪਣੇ ਟੌਹੜਾ ਸਾਹਿਬ ਦੀ ਜਦੋਂ ਲੜਾਈ ਸੀ, ਢੀਂਡਸਾ ਸਾਹਿਬ ਦੇ ਨਾਂ ਤੇ ਇੱਕ ਬਿਆਨ ਜਾਰੀ ਕਰਤਾ
ਜੀ,
ਦਫ਼ਤਰ ਵੱਲੋਂ ਕਰਤਾ ਵੀ ਢੀਂਡਸੇ ਤੋਂ ਬੁਲਾਈਏ ਆਪਾਂ ਆਹ ਗੱਲ।
ਜੀ।
ਢੀਂਡਸਾ ਸਾਹਿਬ ਨੇ ਉਹਦਾ ਖੰਡਨ ਕੀਤਾ, ਅਖਬਾਰਾਂ ਨੂੰ ਫੋਨ ਕਰਕੇ ਕਿਹਾ ਵੀ ਇਹ ਮੇਰਾ ਬਿਆਨ ਨਾ ਲਾਇਓ।
ਜੀ।
ਸੋ ਇਸ ਕਰਕੇ ਇਹ ਚੰਦੂ ਮਾਜਰਾ ਸਾਹਿਬ ਦੀ ਇਹ ਗੱਲ ਸਹੀ ਹੋ ਸਕਦੀ ਹੈ ਵੀ ਉਸ ਦਿਨ ਉਹ ਉੱਥੇ ਨਹੀਂ ਹੋਣਗੇ ਜਦੋਂ ਉੱਥੇ ਹੋਇਆ, ਉਦੋਂ ਦਰਬਾਰ ਸਾਹਿਬ 'ਚ ਜਿਹੜਾ ਸਵਾਲ ਉਠਾਇਆ ਗਿਆ ਸੀ, ਪਰ ਯੂਥ ਵਿੰਗ ਤਾਂ ਉਹਨਾਂ ਦੀ ਅਗਵਾਈ ਵਾਲੀ ਸੀ ਨਾ ਸਾਰਾ।
ਜੀ। ਜੀ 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 ਜੀ।
ਇਸੇ ਤਰ੍ਹਾਂ ਦਲਜੀਤ ਚੀਮਾ ਵੀ ਮੈਂ ਖਿਮਾ ਜਾਚਨਾ ਮੈਂ ਨਹੀਂ ਲਿਖਿਆ ਜੀ,
ਜੀ।
ਪਰ ਉਹ ਸਵਾਲ ਹੋਰ ਸਪਸ਼ਟ ਕੀਤਾ ਜਾ ਸਕਦਾ ਸੀ ਵੀ ਜਦੋਂ ਸਿੰਘ ਸਾਹਿਬਾਨ ਰਿਹਾਇਸ਼ ਤੇ ਬੁਲਾਏ ਗਏ ਨੇ, ਕੀ ਤੁਸੀਂ ਉੱਥੇ ਹਾਜ਼ਰ ਸੀ ਜਾਂ ਨਹੀਂ ਸੀ?
ਜੀ।
ਚਲੋ ਉਹ ਮੰਨੇ ਲਿਆ, ਵੈਸੇ ਤਾਂ ਸੁਖਬੀਰ ਬਾਦਲ ਨੇ ਵੀ ਗਲਤੀ ਆ। ਦਲਜੀਤ ਚੀਮਾ ਵੀ ਬਿਹਾਰ ਚ ਤਰਈਏ ਕਰਦਾ, ਹਮੇਸ਼ਾ ਕਰਦਾ।
ਜੀ ਜੀ।
ਸੋ ਇਸ ਪ੍ਰਸੰਗ ਦੇ ਵਿੱਚ ਮੈਨੂੰ ਇਹ ਲੱਗਦਾ ਵੀ ਬਹੁਤ ਵੱਡਾ ਤੇ ਇਤਿਹਾਸਕ ਫੈਸਲਾ ਹੋ ਗਿਆ। ਹੁਣ ਗਾਹਾਂ ਜਿਵੇਂ ਕਹਿੰਦੇ ਆ ਸ਼ਾਹ ਮੁਹੰਮਦ ਅੰਤ ਨੂੰ ਉਹੀ ਹੋਣਾ ਜੋ ਕਰੇਗਾ ਖਾਲਸਾ ਪੰਥ ਮੀਆਂ। ਹੁਣ ਤਾਂ ਖਾਲਸਾ ਪੰਥ ਦੇ ਵਿਹੜੇ 'ਚ ਗੇਮ ਉਹਨਾਂ ਨੇ ਰੋੜਤੀ ਨਾ ਸਿੰਘ ਸਾਹਿਬਾਨ ਨੇ ਵੀ ਭਾਈ ਹੁਣ ਤੁਸੀਂ ਆਪਦਾ ਵਿਵੇਕ ਵਰਤੋ, ਹੁਣ ਆਪਦੇ ਉਹੇ ਜਿਹੇ ਆਗੂ, ਉਹੇ ਜਿਹੇ ਡੈਲੀਗੇਟ, ਉਹੇ ਜਿਹਾ ਪ੍ਰਧਾਨ ਚੁਣੋ ਜਿਹੜਾ ਤੁਹਾਨੂੰ ਲੱਗਦਾ ਵੀ ਪੰਥਕ ਮਾਰਗ ਤੇ ਅੱਗੇ ਵਧੂਗਾ।
ਜੀ। ਜੀ
ਜੀ।
ਤੁਹਾਨੂੰ ਕੀ ਸੁਖਬੀਰ ਬਾਦਲ ਦਾ ਰਾਜਨੀਤਿਕ ਭਵਿੱਖ ਕੀ ਲੱਗ ਰਿਹਾ ਹੁਣ ਤੁਹਾਨੂੰ ਅੱਗੇ? ਉਹਨਾਂ ਦੀ ਲੱਗ ਰਿਹਾ ਉੱਭਰ ਸਕੂ, ਸੁਖਬੀਰ ਬਾਦਲ ਖੜਾ ਹੋ ਸਕੂ, ਲੋਕ ਜਿਹੜੇ ਗੁਨਾਹ ਉਹਨੇ ਕਬੂਲ ਕੀਤੇ ਆ, ਸਜ਼ਾ ਭੁਗਤੀ ਆ, ਮਾਫ ਕਰਨਗੇ? ਕੀ ਲੱਗਦਾ ਸੁਖਬੀਰ ਸਿੰਘ ਬਾਦਲ ਦਾ ਰਾਜਨੀਤਿਕ ਭਵਿੱਖ ਤੁਹਾਡੇ ਤਜਰਬੇ ਚੋਂ ਕੀ ਲੱਗ ਰਿਹਾ ਹੁਣ?
ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀ ਸਿਆਸਤ ਉਹਨੇ ਆਪ ਦਾ ਰਾਜਨੀਤਿਕ ਕੱਦ ਵਧਾਇਆ ਸੀ, ਉਹ ਸਿਆਸਤ ਕਰਤੀ ਰੱਦ।
ਠੀਕ ਹੈ ਜੀ।
ਜੇ ਉਹ ਉਹੀ ਸਿਆਸਤ ਤੇ ਅੱਗੇ ਵਧਣਾ ਚਾਹੂ, ਉਹਦਾ ਕੋਈ ਭਵਿੱਖ ਨਹੀਂ,
ਜੀ।
ਕਿਉਂਕਿ ਉਹਨਾਂ ਨੇ ਸਾਰੀ ਲੀਡਰਸ਼ਿਪ ਨੂੰ ਕਿਹਾ ਵੀ ਨੈਤਿਕ ਤੌਰ ਤੇ ਤੁਹਾਡੇ ਕੋਲ ਅਗਵਾਈ ਕਰਨ ਦਾ ਹੱਕ ਨਹੀਂ।
ਜੀ।
ਇਹ ਕਹਿਣਾ ਵੀ ਤੂੰ 5 ਸਾਲ ਨਹੀਂ ਕਰ ਸਕਦਾ, 10 ਸਾਲ ਨਹੀਂ ਕਰ ਸਕਦਾ, ਇਹ ਬਹੁਤ ਛੋਟੀ ਗੱਲ ਆ।
ਜੀ।
ਆਗੂ ਬਦਲ ਸਕਦੇ ਹੁੰਦੇ ਨੇ, ਆਗੂਆਂ 'ਚ ਬਦਲਾਅ ਆ ਸਕਦਾ ਹੁੰਦਾ।
ਜੀ।
ਮੈਂ ਤੁਹਾਨੂੰ ਦੱਸਾਂ, ਟੌਹੜਾ ਸਾਹਿਬ ਦੀ ਇੱਕ ਕਿਤਾਬ ਆ ਰਹੀ ਆ, ਉਹਨਾਂ ਨੇ ਸਵੈ ਜੀਵਨੀ ਆ ਜਿਹੜੀ ਰਿਕਾਰਡ ਕਰਾਈ ਸੀ, ਉਹਦੇ ਵਿੱਚ ਉਹਨਾਂ ਨੇ ਬਾਦਲ ਸਾਹਿਬ ਬਾਰੇ ਇੱਕ ਗੱਲ ਕਹੀ ਸੀ ਉਦੋਂ ਤੱਕ, ਕਿਉਂਕਿ ਉਹ 30 ਸਾਲ ਪਹਿਲਾਂ ਦੀ ਗੱਲ ਆ, ਵੀ ਜਦੋਂ ਅਕਾਲੀ ਦਲ 'ਚ ਸੰਕਟ ਆਉਂਦਾ ਸੀ, ਇੱਕ ਪਾਸੇ ਸਰਦਾਰ ਹੋ ਜਾਂਦੇ ਸੀ, ਇੱਕ ਪਾਸੇ ਬਾਕੀ ਹੋ ਜਾਂਦੇ ਸੀ।
ਜੀ। ਜੀ।
ਬਾਦਲ ਉਹ ਸਰਕਾਰਾਂ ਦਾ ਸਾਥ ਛੱਡ ਕੇ ਪੰਥਕ ਧਿਰ ਨਾਲ ਆ ਖੜਦਾ ਰਿਹਾ।
ਜੀ।
ਉਦੋਂ ਬਾਦਲ ਬਾਰੇ ਇਹ ਸੀ ਤੇ ਮੁੜ ਕੇ ਬਾਦਲ ਕੀ ਬਣ ਗਿਆ 96 ਤੋਂ ਬਾਅਦ ਤੁਸੀਂ ਦੇਖ ਲਓ
ਜੀ।
ਸੋ ਜੇ ਲੀਡਰਸ਼ਿਪ 'ਚ ਨਿਘਾਰ ਆ ਸਕਦਾ ਤਾਂ ਸੁਧਾਰ ਵੀ ਆ ਸਕਦਾ
ਜੀ।
ਸੱਜਣ ਠੱਗ ਦੀਆਂ, ਕੌਡੇ ਰਾਖਸ਼ ਦੀਆਂ ਕਿੰਨੀਆਂ ਉਦਾਹਰਨਾਂ ਨੇ ਜੀ ਸਾਡੇ ਕੋਲੇ
ਜੀ।
ਕਿੰਨੇ ਜੇ ਨਵਾਬ ਮਲੇਰਕੋਟਲਾ ਹਾਅ ਦਾ ਨਾਰਾ ਮਾਰ ਸਕਦਾ, ਬੁੱਧੂ ਆਪਣਾ ਪੀਰ ਬੁੱਧੂ ਸ਼ਾਹ ਆਪਦੇ ਪਰਿਵਾਰ ਤੇ ਹੋਰ ਕੁਰਬਾਨ ਕਰ ਸਕਦਾ ਇੱਕ ਸਿਧਾਂਤ ਲਈ, ਉਹਦੇ ਲਈ ਆਗੂ ਬਦਲ ਸਕਦੇ ਨੇ ਤੇ ਸਾਨੂੰ ਬਦਲਣ ਦੀ ਆਸ ਰੱਖਣੀ ਚਾਹੀਦੀ ਹੈ, ਕਿਉਂਕਿ ਆਗੂ ਪੈਦਾ ਹੋਣਾ ਕੋਈ ਖਲਾ ਦੀ ਗੱਲ ਨਹੀਂ ਹੁੰਦੀ, ਖਾਲਾ ਜੀ ਦਾ ਬਾੜਾ ਨਹੀਂ ਹੁੰਦਾ।
ਜੀ।
ਇਹ ਠੀਕ ਆ, ਹੁਣ ਪਰਿਵਾਰਵਾਦ ਆ ਗਿਆ, ਨਿੱਜ ਪ੍ਰਸਤ ਆ ਗਿਆ, ਬਣੇ ਬਣਾਏ ਲੀਡਰ ਆ ਗਏ, ਮਤਲਬ ਸ਼ੇਰਾਂ ਦੀਆਂ ਮਾਰਾਂ ਤੇ ਗਿੱਦੜ ਕਲੋਲਾਂ ਕਰਨ ਲੱਗ ਗਏ, ਇਹ ਗਲਤ ਵਰਤਾਰਾ ਹੋ ਗਿਆ। ਪਰ ਲੀਡਰ ਪਹਿਲਾਂ ਤੁਸੀਂ ਦੇਖੋ ਤਾਂ ਸਹੀ ਕਿਵੇਂ ਬਣਦੇ ਰਹੇ ਨੇ ਜੀ।
ਜੀ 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 ਜੀ।
ਲਗਾਤਾਰ ਸੰਘਰਸ਼, ਲਗਾਤਾਰ ਸੰਘਰਸ਼, ਸੰਘਰਸ਼ ਤੇ ਉੱਭਰਦੇ ਰਹੇ ਨੇ ਲੀਡਰ, ਬਣਦੇ ਰਹੇ ਨੇ। ਤਨਖਾਹ ਤਾਂ ਲੱਗੀ ਆ ਜੀ, ਮਾਸਟਰ ਤਾਰਾ ਸਿੰਘ ਨੂੰ ਵੀ ਲੱਗੀ ਆ, ਸੰਤ ਫਤਿਹ ਸਿੰਘ ਨੂੰ ਵੀ ਲੱਗੀ ਆ, ਵਰਕਿੰਗ ਕਮੇਟੀ ਨੂੰ ਵੀ ਲੱਗੀ ਆ, ਪਰ ਉਹ ਅੱਗੋਂ ਸੁਧਰਦੇ ਰਹੇ ਨੇ ਆਪਣੇ ਆਪ। ਸੋ ਸੁਧਾਰ ਦੀ ਆਸ ਰੱਖਣੀ, ਇਹ ਤਾਂ ਸਿੱਖ ਫਲਸਫੇ ਦਾ ਇੱਕ ਬਹੁਤ ਵੱਡਾ ਸਿਧਾਂਤ ਆ। ਜੇ ਆਪਣੇ ਆਪ ਨੂੰ ਇਹ ਸੁਧਾਰਨਗੇ ਤਾਂ ਬਿਲਕੁਲ ਅੱਗੇ ਆ ਜਾਣ, ਪੰਥ ਨੂੰ ਕੀ ਇਤਰਾਜ਼ ਆ ਜੀ।
ਇੱਕ ਗੱਲ ਹੋਰ ਹੈ ਇੱਥੇ, ਅੱਜ ਤੱਕ ਕਹਿੰਦੇ ਤਨਖਾਹੀਆ ਜਿਨ੍ਹਾਂ ਨੂੰ ਕਰਾਰ ਦਿੱਤਾ ਗਿਆ, ਉਹਨਾਂ ਦਾ ਅੱਗੇ ਚਾਹੇ ਸੁਰਜੀਤ ਸਿੰਘ ਬਰਨਾਲਾ ਹੋਣ ਜਾਂ ਕਈ ਹੋਰ ਆਗੂ, ਰਾਜਨੀਤਿਕ ਭਵਿੱਖ ਖਤਰੇ 'ਚ ਪੈ ਜਾਂਦਾ, ਉਸ ਤੋਂ ਬਾਅਦ ਉਹ ਉੱਠ ਨਹੀਂ ਸਕਦਾ। ਇਹ ਵੀ ਤੁਹਾਡੇ ਤਜਰਬੇ 'ਚੋਂ ਕੀ ਲੱਗਦਾ ਤੁਹਾਨੂੰ, ਅਜਿਹਾ ਕੁਝ ਹੁੰਦਾ?
ਦੇਖੋ, ਮੈਨੂੰ ਇੰਨਾ ਬਾਹਲਾ ਤਾਂ ਇਸ ਪੱਖੋਂ ਇਤਿਹਾਸ ਦੀ ਜਾਣਕਾਰੀ ਨਹੀਂ, ਮੈਂ ਤੁਹਾਨੂੰ ਦੱਸਾਂ।
ਜੀ ਜੀ।
ਜੇ ਉਹ ਨਹੀਂ ਉੱਠ ਸਕੇ, ਉਹਨਾਂ ਨੇ ਜਿਸ ਗੱਲ ਕਰਕੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਜੋ ਉਹਨਾਂ ਦੀ ਸੋਚ ਸੀ, ਸਮਝ ਸੀ, ਉਹ ਤੋਂ ਪਾਸੇ ਨਹੀਂ ਹਟੇ, ਇਸ ਕਰਕੇ ਨਹੀਂ ਉੱਠ ਸਕੇ।
ਜੀ।
ਜੇ ਉਹ ਤੋਂ ਪਾਸੇ ਹੋ ਜਾਂਦੇ, ਜੇ ਉਹ ਆਪਣੇ ਆਪ ਨੂੰ ਸੁਧਾਰ ਲੈਂਦੇ, ਉੱਠ ਸਕਦੇ ਸੀ ਜੀ।
ਜੀ। ਜੀ।
ਜੇ ਬੰਦਾ ਬਹਾਦਰ ਕੀ ਤੋਂ ਕੀ ਬਣ ਗਿਆ ਜੀ।
ਜੀ।
ਇਤਿਹਾਸ ਤਾਂ ਸਾਡਾ ਇਹੀ ਪ੍ਰੇਰਨਾ ਦਿੰਦਾ ਵੀ ਬਹੁਤ ਕੁਝ ਸੁਧਰ ਸਕਦਾ, ਬਹੁਤ ਕੁਝ ਠੀਕ ਹੋ ਸਕਦਾ। ਪਰ ਇਹ ਹੁਣ ਅੱਗੇ ਬੰਦੇ ਤੇ ਮੁਨਹੱਸਰ ਆ ਨਾ ਜੀ, ਵੀ ਉਹਦੇ ਅੰਦਰ ਜੋ ਜਿਹੜੀ ਬੁਰਾਈ ਆ, ਜੋ ਆਪਾਂ ਕਹਿੰਦੇ ਵਿਪਰ ਸੰਸਕਾਰ ਨੇ ਜਿਹੜੇ, ਉਹ ਉਹਨਾਂ ਤੋਂ ਮੁਕਤ ਹੋ ਜਾਂਦਾ, ਕਿਉਂ ਨਹੀਂ ਸੁਧਰ ਸਕਦਾ ਜੀ?
ਜੀ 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 ਜੀ।
ਕੋਈ ਇਤਿਹਾਸ ਆ ਜਿਹੜਾ, ਉਹ ਤੋਂ ਪ੍ਰੇਰਨਾ ਲਈ ਜਾ ਸਕਦੀ ਆ, ਸਬਕ ਸਿੱਖੇ ਜਾ ਸਕਦੇ ਨੇ, ਉਹਦੀ ਨਕਲ ਨਹੀਂ ਮਾਰੀ ਜਾ ਸਕਦੀ, ਨਾ ਹੂਬਹੂ ਉਹ ਦੁਹਰਾਇਆ ਜਾਂਦਾ ਹੁੰਦਾ।
ਜੀ।
ਇੱਕ ਗੱਲ ਤਾਂ ਬਹੁਤ ਸਾਫ਼ ਆ ਨਾ, ਬਾਦਲਵਾਦ ਖਤਮ।
ਠੀਕ ਹੈ।
ਬਾਦਲਵਾਦ ਦਾ ਜਿਹੜਾ ਵਰਤਾਰਾ ਉਹ ਖਤਮ ਕਰਤਾ। ਜਦੋਂ ਬਾਦਲ ਸਾਹਿਬ ਤੋਂ ਜਿਹੜੇ ਇਸ ਦੁਨੀਆ 'ਚ ਨਹੀਂ ਰਹੇ ਉਹਨਾਂ ਤੋਂ ਇੱਕ ਫਖਰੇ ਕੌਮ ਤੋਂ ਹੀ ਛੀਨ ਲਿਆ, ਇਸ ਤੋਂ ਵੱਡਾ ਫਿਰ ਹੋਰ ਫਤਵਾ ਕੀ ਹੋ ਜੀ?
ਜੀ ਜੀ
ਇਹ ਇੱਕ ਕਹਾਵਤ ਵੀ ਹੈ ਨਾ, ਤਪੋ ਰਾਜ ਰਾਜੋ ਨਰਕ।
ਬਿਲਕੁਲ ਜੀ।
ਅਕਾਲੀ ਦਲ ਨੇ ਤਪ ਕੀਤਾ, ਲੜਾਈਆਂ ਲੜੀਆਂ ਨੇ, ਕੋਈ ਰੌਲਾ ਨਹੀਂ, ਇਸੇ ਕਰਕੇ ਇਹਨਾਂ ਨੂੰ ਰਾਜ ਮਿਲੇ ਤੇ ਰਾਜ ਤੋਂ ਮੁੜ ਕੇ ਨਰਕ ਚ ਆ ਪਏ, ਸਾਹਮਣੇ ਆ ਤੁਹਾਡੇ
ਜੀ ਬਿਲਕੁਲ ਜੀ, ਬਿਲਕੁਲ
ਜੀ।
ਜੀ। ਇੱਕ ਹੋਰ ਇੱਥੇ ਗੱਲ ਹੈ ਵੀ ਜਿਵੇਂ ਉਹਨਾਂ ਨੇ ਕਿਹਾ ਦਾਗੀ ਬਾਗੀ ਨੇ, ਬਾਗੀ ਦਾਗੀ ਨੇ, ਤਾਂ ਬਸ ਹੁਣ ਸਾਰਾ ਕੁਝ ਛੱਡ ਕੇ ਤੇ ਇਕੱਠੇ ਹੋ ਜਾਓ, ਇੱਕ ਅਕਾਲੀ ਦਲ ਦੇ ਥੱਲੇ ਆ ਜਾਓ, ਇਹ ਧੜੇ ਛੱਡੋ। ਕੀ ਲੱਗਦਾ ਜਿਹੜੇ ਬਾਗੀ ਹੋ ਕੇ ਪਾਸੇ ਗਏ ਸੀ ਹੁਣ ਉਹ ਇਕੱਠੇ ਚੱਲਣਗੇ, ਕਿਸ ਤਰੀਕੇ ਨਾਲ ਚੱਲਣਗੇ, ਤੁਹਾਨੂੰ ਕੀ ਲੱਗਦਾ?
ਨਹੀਂ, ਬਹੁਤ ਸਾਫ਼ ਤੇ ਸਪਸ਼ਟ ਆ। ਉਹਨਾਂ ਨੇ ਕਿਹਾ ਆਪੋ ਆਪਣੇ ਚੁੱਲ੍ਹੇ ਆ ਜਿਹੜੇ ਉਹ ਸਮੇਟ ਲਓ।
ਹਾਂਜੀ
ਉਹਨਾਂ ਨੇ ਭੰਗ ਨਹੀਂ ਕੀਤਾ ਅਕਾਲੀ ਦਲ,
ਜੀ।
ਉਹਨਾਂ ਨੇ ਅਕਾਲੀ ਦਲ ਦੀ ਮੁੜ ਉਸਾਰੀ ਦਾ ਰਾਹ ਪੱਧਰਾ ਕੀਤਾ।
ਜੀ।
ਜਿਹੜੀ 6 ਮੈਂਬਰੀ ਕਮੇਟੀ ਬਣਾਈ ਆ, ਤੇ ਉਹਨਾਂ ਨੂੰ ਇਹ ਕਿਹਾ ਅਕਾਲੀ ਦਲ ਦੇ ਸੰਵਿਧਾਨ ਅਨੁਸਾਰ ਤੁਸੀਂ ਭਰਤੀ ਕਰੋ, ਤੇ ਉਹਦੇ ਵਿੱਚ ਜਿਹੜੇ ਮੈਂਬਰ ਲਏ ਨੇ ਉਹਦੇ ਵਿੱਚ ਦੋਹਾਂ ਧਿਰਾਂ ਦੇ ਬੰਦੇ ਨੇ।
ਜੀ
ਦੋਹਾਂ ਧਿਰਾਂ ਦੇ ਬੰਦਿਆਂ ਤੋਂ ਵੱਡੀ ਗੱਲ ਆ ਜਿਹੜੀ ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਸਤਵੰਤ ਕੌਰ ਨੂੰ ਵੀ ਲਿਆ।
ਜੀ।
ਇਹ ਇਸ ਕਰਕੇ ਅਕਾਲੀ ਦਲ ਨਵਾਂ ਉਸਰੂ, ਉਹਦੇ ਵਿੱਚ ਕੋਈ ਵੀ ਸ਼ਾਮਲ ਹੋ ਸਕਦਾ। ਮਤਲਬ ਦੋਹਾਂ ਧੜਿਆਂ ਦੀ ਕੋਈ ਹੋਂਦ ਨਹੀਂ ਰਹੀ। ਜਦੋਂ ਇਹ ਕਹਤਾ ਤੁਸੀਂ ਨੈਤਿਕ ਤੌਰ ਤੇ ਅਗਵਾਈ ਕਰਨ ਦੇ ਯੋਗ ਨਹੀਂ, ਜਿੰਨੀ ਲੀਡਰਸ਼ਿਪ ਇੱਥੇ ਬੈਠੀ ਆ, ਇਹਦਾ ਮਤਲਬ ਨਵਾਂ ਅਕਾਲੀ ਦਲ ਉਸਰੂ, ਨਵਾਂ ਨਹੀਂ ਅਕਾਲੀ ਦਲ ਉਸਰੂ, ਸਹੀ ਲੀਹਾਂ ਤੇ ਉਸਰਨ ਦਾ ਉਹਨਾਂ ਨੇ ਰਾਹ ਪੱਧਰਾ ਕੀਤਾ, ਜਿੰਨੀ ਕੁ ਮੈਨੂੰ ਸਮਝ ਆ, ਜੋ ਮੈਂ ਸਮਝਿਆ।
ਤੇ ਇਹ ਵੀ ਨਾ ਹੋਵੇ ਕਿ ਜਿਵੇਂ ਤੁਸੀਂ ਕਿਹਾ ਉਸ ਨੂੰ, ਤੇ ਜਿਸ ਤਰੀਕੇ ਨਾਲ ਪਹਿਲਾਂ ਵੀ ਇੱਕ ਚਰਚਾ ਚੱਲਦੀ ਆ ਕਿ ਕੁਝ ਅਜਿਹੇ ਬੰਦੇ ਜਿਹੜੇ ਬੰਦੇ ਕਿਸੇ ਸਮੇਂ ਕਿਸ ਤਰੀਕੇ ਨਾਲ ਬਿਆਨ ਦਿੰਦੇ ਆ, ਕਿਸ ਤਰੀਕੇ ਦੇ ਨਾਲ ਪੰਜਾਬ ਦੇ ਮਾਹੌਲ ਤੇ ਵੀ ਕਈ ਵਾਰ ਉਹ ਅਜਿਹੇ ਸ਼ਬਦ ਬੋਲ ਜਾਂਦੇ ਆ ਜਿਹਦੇ ਨਾਲ ਭਾਈਚਾਰਕ ਸਾਂਝ ਤੇ ਵੀ ਤਰੇੜਾਂ ਆਉਂਦੀਆਂ, ਕੋਈ ਅਜਿਹੇ ਬੰਦੇ ਨਾਲ ਅੱਗੇ ਆ ਜਾਣ, ਕੋਈ ਇਹ ਵੀ ਇਹ ਹੈ ਕਿ ਨਹੀਂ ਅਜਿਹਾ ਹੁੰਦਾ?
ਨਹੀਂ, ਦੇਖੋ ਜੀ, ਜਦੋਂ ਜਥੇਬੰਦੀਆਂ ਹੁੰਦੀਆਂ ਨੇ ਉਹਨਾਂ 'ਚ ਅੱਡ ਅੱਡ ਤਰ੍ਹਾਂ ਦੇ ਬੰਦੇ ਆ ਜਾਂਦੇ ਹੁੰਦੇ ਨੇ, ਇਹਨੂੰ ਤੁਸੀਂ ਰੋਕ ਨਹੀਂ ਸਕਦੇ।
ਜੀ।
ਸਿੱਖ ਫਲਸਫਾ ਕਹਿ ਲਓ, ਕੁਦਰਤ ਦਾ ਮੂਲ ਸਿਧਾਂਤ ਆ ਕਿ ਉਹ ਕੁਦਰਤ ਦਾ ਅਸੂਲ ਆ ਵੱਖਰਤਾ, ਡਾਈਵਰਸਿਟੀ ਜਿਹਨੂੰ ਆਪਾਂ ਕਹਿੰਦੇ ਅਨੇਕਤਾ, ਜਿਹੜੀ ਉਹ ਮੂਲ ਸਿਧਾਂਤ ਆ।
ਜੀ। ਜੀ।
ਉਹਦੇ ਨਾਲ ਫਿਰ ਦੂਜੀ ਗੱਲ ਵੀ ਆ ਵੀ ਤੁਸੀਂ ਵੱਖ-ਵੱਖ ਵੀ ਹੋ, ਪਰ ਤੁਸੀਂ ਕੋਐਗਜ਼ਿਸਟੈਂਸ ਦੇ ਵਿੱਚ ਰਹਿੰਦੇ ਹੋ, ਸਹਿ ਹੋਂਦ ਦੇ ਵਿੱਚ ਰਹਿੰਦੇ ਹੋ।
ਫਿਰ ਤੁਸੀਂ ਇੱਕ ਦੂਜੇ ਤੇ ਅੰਤਰ ਨਿਰਭਰ ਵੀ ਹੁੰਦੇ ਹੋ।
ਜੀ।
ਸਮੇਂ ਦੇ ਅਨੁਸਾਰ ਇਹ ਰਿਸ਼ਤਿਆਂ 'ਚ ਬਦਲਾਅ ਵੀ ਹੁੰਦਾ ਰਹਿੰਦਾ। ਇਸ ਕਰਕੇ ਵਿਚਾਰਾਂ ਦਾ ਵਖਰੇਵਾਂ ਜਿਹੜਾ ਉਹ ਤਾਂ ਬੰਦੇ ਦੇ ਅੰਦਰ ਵੀ ਹੁੰਦਾ ਜੀ, ਇੱਕ ਬੰਦੇ ਦੇ ਵੀ ਅੰਦਰ ਵੀ ਹੁੰਦਾ
ਜੀ।
ਵੱਖਰੇ ਵੱਖਰੇ ਵਿਚਾਰਾਂ ਵਾਲੇ ਆਉਣੇ ਚਾਹੀਦੇ ਨੇ। ਇਸੇ ਕਰਕੇ ਆ ਨਾ ਜਿਹੜਾ ਆਪਾਂ ਜਮਹੂਰੀਅਤ ਦੀ ਗੱਲ ਕਰਦੇ ਆ, ਉਹ ਆ ਵਿਰੋਧੀ ਵਿਚਾਰ ਨੂੰ ਸੁਣਨ ਦੀ, ਸਮਝਣ ਦੀ ਗੱਲ। ਜਿਵੇਂ ਗੁਰਬਾਣੀ ਵੀ ਕਹਿੰਦੀ ਆ, ਕਿਛ ਸੁਣੀਏ ਕਿਛ ਕਹੀਏ ਜੇ ਤੁਸੀਂ ਕੁਛ ਕਹਿਣਾ ਤਾਂ ਪਹਿਲਾਂ ਸਮਝੋ, ਸੁਣੋ ਫੇਰ ਕਹੋ ਤੁਸੀਂ।
ਜੀ। ਜੀ,
ਇਹ ਗੁਰਬਾਣੀ ਵੀ ਇਹੀ ਕਹਿੰਦੀ ਆ, ਗੁਰਮੁਖ ਬੈਠੇ ਸਫਾ ਵਿਛਾਏ, ਹੋ ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ ਲਿਵ ਲਾਈ। ਇਹ ਤਾਂ ਚੱਲਦੀਆਂ ਰਹਿਣੀਆਂ ਨੇ, ਦੁਵਿਧਾ ਵਖਰੇਵੇਂ ਚੱਲਦੇ ਰਹਿਣੇ ਨੇ, ਪਰ ਇਹਨਾਂ ਨੂੰ ਹੱਲ ਕਰਨ ਦਾ ਤਰੀਕਾ ਜਿਹੜਾ ਉਹ ਸੰਵਾਦ ਆ
ਜੀ।
ਇਹੀ ਮੂਲ ਸਿਧਾਂਤ ਆ ਸਿੱਖ ਫਲਸਫੇ ਦੇ ਅਨੁਸਾਰ, ਜਿੰਨਾ ਕੁ ਮੈਂ ਸਮਝਿਆ ਤੇ ਜਾਣਿਆ ਦੂਜੀ ਗੱਲ, ਉਹਨਾਂ ਨੇ ਜਿਵੇਂ ਇਹਨਾਂ ਨੇ ਨਾ ਜੀ ਮਤਲਬ ਜੋ ਹਾਲ ਕਰਤਾ ਸੀ ਅਕਾਲ ਤਖ਼ਤ ਸਾਹਿਬ ਦਾ, ਜਥੇਦਾਰਾਂ ਦਾ, ਸ਼੍ਰੋਮਣੀ ਕਮੇਟੀ ਦਾ ਕਿਉਂਕਿ ਜਦੋਂ ਖਾਲਸਾ ਪੰਥ ਦੀ ਤੀਜੀ ਸਾਜਨਾ ਉਹ ਸੀ, ਸ਼ਤਾਬਦੀ ਸੀ 1998-99 ਚ
ਜੀ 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 ਜੀ। ਜੀ, ਜੀ, ਜੀ,
ਉਦੋਂ ਇਹਨਾਂ ਕੋਲੇ ਤਾਕਤ ਸੀ, ਬਾਦਲ ਕਿਆ ਕੋਲੇ ਪੰਜਾਬ ਦੀ ਸੱਤਾ ਸੀ, ਅਜੀਤ ਅਖਬਾਰ ਦਾ ਪੂਰਾ ਇਹਨਾਂ ਨੂੰ ਥਾਪੜਾ ਸੀ ਬਰਜਿੰਦਰ ਸਿੰਘ ਹਮਦਰਦ ਦਾ ਤੇ ਵਾਜਪਾਈ ਸਰਕਾਰ 'ਚ ਭਾਈਵਾਲੀ ਸੀ ਭਾਈ ਰਣਜੀਤ ਸਿੰਘ ਨੇ ਕਿਹੜਾ ਗੁਨਾਹ ਕਰਤਾ ਸੀ ਜੀ, ਜਾਂ ਟੌਹੜਾ ਸਾਹਿਬ ਨੇ ਕਿਹੜਾ ਗੁਨਾਹ ਕਰਤਾ ਸੀ?
ਜੀ, ਜੀ।
ਜਦੋਂ ਇਹ ਆਦਮਪੁਰ ਦੀ ਚੋਣ ਹਾਰੇ ਨੇ 6 ਵੋਟਾਂ ਨਾਲ ਸ਼ਾਇਦ, ਉਹਨਾਂ ਨੇ ਇੱਕੇ ਗੱਲ ਕਹੀ ਸੀ, ਭਰਪੂਰ ਸਿੰਘ ਬਲਵੀਰ ਦੇ ਘਰੇ ਉਹ ਬੈਠੇ ਸੀ, ਉੱਥੇ ਦੋ ਪੱਤਰਕਾਰ ਆ ਗਏ, ਗੱਲਾਂ ਕਰਦੇ ਕਰਦੇ ਉਹਨਾਂ ਨੇ ਕਹਿਤਾ ਵੀ ਬਾਦਲ ਸਾਹਿਬ ਨੂੰ ਆਪਣਾ ਕੋਈ ਵਫਾਦਾਰ ਅਕਾਲੀ ਦਲ ਦਾ ਪ੍ਰਧਾਨ ਅੱਡ ਬਣਾ ਲੈਣਾ ਚਾਹੀਦਾ, ਕਿਉਂਕਿ ਅਕਾਲੀ ਦਲ ਦਾ ਪ੍ਰਧਾਨ ਆ ਜਿਹੜਾ ਉਹਦੀ ਸੀਮਾਵਾਂ ਨਹੀਂ ਉਸ ਤਰ੍ਹਾਂ ਹੁੰਦੀਆਂ, ਉਹ ਕਿਤੇ ਵੀ ਜਾ ਕੇ ਅਕਾਲੀ ਦਲ ਦੇ ਮੂਲ ਸਿਧਾਂਤਾਂ ਅਨੁਸਾਰ ਲੜ ਸਕਦਾ, ਜਿੱਥੇ ਵੀ ਬਾਹਰਲੇ ਸੂਬੇ 'ਚ ਕੋਈ ਦਿੱਕਤ ਆ ਮੋਰਚਾ ਲਾ ਸਕਦਾ। ਜਿਹੜਾ ਮੁੱਖ ਮੰਤਰੀ ਹੁੰਦਾ ਉਹ ਸੰਵਿਧਾਨਕ ਉਹਦੇ ਤੇ ਹੁੰਦਾ, ਉਹਦੀਆਂ ਸੀਮਾਵਾਂ ਹੁੰਦੀਆਂ ਨੇ ਉਸ ਗੱਲ ਨੂੰ ਤੂਲ ਦੇ ਕੇ ਕਿੱਥੇ ਦੀ ਕਿੱਥੇ ਲੈ ਗਏ ਤੇ ਉਹ ਰੌਲੇ 300 ਸਾਲਾ ਸ਼ਤਾਬਦੀ ਤੱਕ ਆ ਗਏ।
ਜੀ।
ਭਾਈ ਰਣਜੀਤ ਸਿੰਘ ਨੇ ਕਿਹਾ ਸੀ ਵੀ ਭਾਈ ਇਹ ਖਾਲਸਾ ਪੰਥ ਦੀ ਸ਼ਤਾਬਦੀ ਆ, ਇਹ ਤੁਸੀਂ ਆਪਣੀ ਲੜਾਈ ਬੰਦ ਕਰੋ, ਬਾਅਦ ਚ ਲੜ ਲਿਓ, ਹੁਣ ਰਲ ਮਿਲ ਕੇ ਮਨਾਓ ਸ਼ਤਾਬਦੀ। ਇਹਨਾਂ ਨੇ ਉਹ ਹੁਕਮਨਾਮੇ ਦੀ ਉਲੰਘਣਾ ਕੀਤੀ। ਭਾਈ ਰਣਜੀਤ ਸਿੰਘ ਨੂੰ ਪਹਿਲਾਂ ਮੁਅੱਤਲ ਕੀਤਾ, ਫਿਰ ਲਾਹਿਆ ਜਥੇਦਾਰੀ ਦੇ ਅਹੁਦੇ ਤੋਂ। ਜਥੇਦਾਰ ਟੌਹੜਾ ਨੇ ਦੇਖ ਲਿਆ ਸੀ ਵੀ ਹਾਲਾਤ ਆ ਜਿਹੜੇ ਹੁਣ ਸਾਜ਼ਗਾਰ ਨਹੀਂ ਰਹੇ ਕਿਉਂਕਿ 1995-96 ਚ ਜਿਹੜੀ ਸ਼੍ਰੋਮਣੀ ਕਮੇਟੀ ਦੀ ਚੋਣ ਹੋਈ ਸੀ ਨਾ ਜੀ, ਉਹਦੇ ਵਿੱਚੋਂ ਹਾਊਸ ਦੀ ਬਣਤਰ ਬਦਲਤੀ ਬਾਦਲ ਨੇ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ, ਜਿਵੇਂ ਆ ਕਹਿੰਦੇ ਹੁੰਦੇ ਆ, ਮੈਂ ਦੇਖਿਆ ਦਾੜੀਆਂ ਕਾਲੀਆਂ ਦੀ ਭੱਜ ਭੱਜ ਕੇ ਜਾ ਕੇ ਉੱਥੇ ਅੰਮ੍ਰਿਤ ਛਕ ਰਹੇ ਨੇ ਅਕਾਲ ਤਖਤ ਸਾਹਿਬ ਤੇ, ਫਿਰ ਟਿਕਟਾਂ ਲਈ ਅਪਲਾਈ ਕਰ ਰਹੇ ਨੇ, ਫਿਰ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ।
ਜੀ, ਜੀ।
ਸੋ ਟੌਹੜਾ ਸਾਹਿਬ ਨੇ ਅਸਤੀਫਾ ਦੇਤਾ।
ਜੀ।
ਦੇਖੋ, ਇਹ ਅਸਤੀਫਾ ਕਾਰਜਕਾਰਨੀ ਪ੍ਰਵਾਨ ਕਰ ਸਕਦੀ ਸੀ, ਨਵਾਂ ਪ੍ਰਧਾਨ ਚੁਣ ਸਕਦੀ ਸੀ ਜਨਰਲ ਹਾਊਸ ਤੱਕ। ਇਹਨਾਂ ਨੇ ਅਸਤੀਫਾ ਨਹੀਂ ਪ੍ਰਵਾਨ ਕੀਤਾ।
ਜੀ
ਜਨਰਲ ਹਾਊਸ ਦੀ ਮੀਟਿੰਗ ਸੱਦ ਕੇ ਟੌਹੜਾ ਸਾਹਿਬ ਬੇਵਿਸ਼ਵਾਸੀ ਦਾ ਮਤਾ ਪਾਸ ਕੀਤਾ ਉਹਨਾਂ ਦੇ ਖਿਲਾਫ, ਜਲੀਲ ਕਰਕੇ ਉਹਨਾਂ ਨੂੰ ਲਾਹਿਆ।
ਜੀ ਜੀ
ਉਸ ਤੋਂ ਬਾਅਦ ਅਕਾਲ ਤਖਤ ਸ਼੍ਰੋਮਣੀ ਕਮੇਟੀ ਇਹਨਾਂ ਦੀ ਮੁੱਠੀ 'ਚ ਆ ਗਈ ਤੇ ਅਕਾਲੀ ਦਲ ਦਾ ਪ੍ਰਧਾਨ ਤੇ ਮੁੱਖ ਮੰਤਰੀ ਤਾਂ ਹੈਗੇ ਸੀ।
ਜੀ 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 ਜੀ
ਜਿਵੇਂ ਇਹਨਾਂ ਨੇ ਨਜਿੱਠਿਆ ਜਥੇਦਾਰਾਂ ਨੂੰ, ਸ਼੍ਰੋਮਣੀ ਕਮੇਟੀ ਨੂੰ, ਜੋ ਮੁੱਦੇ ਤੁਹਾਡੇ ਸਾਹਮਣੇ ਆਏ ਨੇ ਨਾ ਜੀ,
ਜੀ
ਵੀ ਕਿਵੇਂ ਫੈਸਲੇ ਹੁੰਦੇ ਨੇ, ਕਿਵੇਂ ਲਿਫਾਫਾ ਕਲਚਰ ਚੱਲਦਾ, ਜਿਹੜਾ ਵੀ ਉਹਦੇ ਖਿਲਾਫ ਮਾੜਾ ਮੋਟਾ ਬੋਲਿਆ, ਬੀਬੀ ਜਗੀਰ ਕੌਰ ਬੋਲੀ, ਉਹਦੀ ਅਕਾਲੀ ਦਲ ਤੋਂ ਨਾਲ ਦੀ ਨਾਲ ਖਾਰਜ ਕਰਤੇ, ਪੰਜੋਲੀ ਵਰਗੇ ਜਾਂ ਹੋਰ ਸਾਰੇ। ਸੋ ਇਸ ਕਰਕੇ ਇਹਨਾਂ ਨੇ ਉਸ ਹਿਸਾਬ ਨਾਲ ਇਹ ਜਦੋਂ ਮਸਲਾ ਆ ਗਿਆ ਸੀ ਅਕਾਲ ਤਖਤ ਤੋਂ ਹੱਲ ਕਰਨ ਦੀ ਕੋਸ਼ਿਸ਼ ਕੀਤੀ। ਉਹਦੇ ਵਿੱਚੋਂ ਵਿਰਸਾ ਵਲਟੋਹਾ, ਆਪਣਾ ਹਰਵਿੰਦਰ ਸਿੰਘ ਸਰਨਾ ਜਾਂ ਹੋਰ ਵੀ ਕਈ ਬੋਲੇ, ਤੇ ਜਿਵੇਂ ਉਹਨਾਂ ਨੇ ਸਖਤ ਤਾੜਨਾ ਕੀਤੀ ਆ ਵੀ ਆਪਣੀ ਜ਼ਬਾਨ ਸੰਭਾਲ ਕੇ ਰੱਖੋ,
ਜੀ।
ਇਹ ਜਿਹੜੀਆਂ ਗੱਲਾਂ ਤੁਸੀਂ ਬੋਲਦੇ ਹੋ, ਇਹ ਸੰਸਥਾ ਵੱਡੀ ਹੁੰਦੀ ਆ, ਬੰਦਾ ਨਹੀਂ ਵੱਡਾ ਹੁੰਦਾ। ਤੇ ਹੁਣ ਇਹਨਾਂ ਦਾ ਸਾਰਿਆਂ ਦਾ ਨਿਸ਼ਾਨਾ ਸਮੇਤ ਅਜਮੇਰ ਦੇ ਗਿਆਨੀ ਹਰਪ੍ਰੀਤ ਸਿੰਘ ਸੀ ਨਾ ਜੀ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀ ਵੀ ਗਿਆਨੀ ਹਰਪ੍ਰੀਤ ਸਿੰਘ ਆ ਜਿਹੜਾ ਉਹ ਨਹੀਂ ਸਾਡੇ ਪੈਰ ਲੱਗਣ ਦੇ ਰਿਹਾ।
ਜੀ। ਜੀ। ਉਹ ਤੇ ਉਹਨਾਂ ਤੇ ਇਹ ਇਲਜ਼ਾਮ ਲੱਗਦੇ ਸੀ ਕਿ ਉਹਨਾਂ ਦੇ ਬੀਜੇਪੀ ਨਾਲ ਸੰਬੰਧ ਆ, ਆਰਐਸਐਸ ਨਾਲ ਸੰਬੰਧ ਆ, ਉਹਨਾਂ ਤੇ ਲਗਾਤਾਰ ਇਹ ਇਲਜ਼ਾਮ ਲਾਉਂਦੇ ਸੀ।
ਉਹ ਤਾਂ ਹੁਣ ਉਹ ਇੱਕ ਪੰਜਾਬੀ ਦੀ ਕਹਾਵਤ ਆ, ਉਹ ਕਿਸੇ ਨੂੰ ਕਹਿੰਦਾ ਉਹ ਤੇਰੀ ਮਾਂ ਕੱਲ ਰਾਤ ਗੁਹਾਰਿਆਂ 'ਚ ਫਿਰਦੀ ਸੀ।
ਹੂੰ।
ਉਹ ਕਹਿੰਦਾ ਕਿਹਨੇ ਦੇਖੀ? ਕਹਿੰਦਾ ਮੇਰੀ ਮਾਂ ਨੇ। ਕਹਿੰਦਾ ਉਹ ਉੱਥੇ ਕੀ ਕਰਨ ਗਈ ਸੀ? 30 ਸਾਲ ਤੁਸੀਂ ਆਰਐਸਐਸ ਦੀ ਸਾਰੀ ਨੀਤੀ ਲਾਗੂ ਕੀਤੀ, ਭਾਜਪਾ ਨਾਲ ਸਾਂਝ ਪਾ ਕੇ ਰੱਖੀ, ਤੇ ਅੱਜ ਤੁਸੀਂ ਕਹਿੰਦੇ ਹੋ ਇਹਨਾਂ ਨੇ ਨਾ ਮਖੌਲ ਬਣਾ ਲਿਆ।
ਜੀ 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 ਜੀ।
ਇਦੋਂ ਪਹਿਲਾਂ ਕਹਿੰਦੇ ਸੀ ਜਿਹੜਾ ਇਹਨਾਂ ਦੇ ਖਿਲਾਫ ਬੋਲਦਾ ਕਾਂਗਰਸ ਦਾ ਏਜੰਟ ਆ, ਹੁਣ ਜਿਹੜਾ ਇਹਨਾਂ ਦੀ ਆਲੋਚਨਾ ਕਰਦਾ ਭਾਜਪਾ ਦਾ ਏਜੰਟ ਆ।
ਜੀ। ਜੀ।
ਸੋ ਇਸ ਕਰਕੇ ਠੀਕ ਆ, ਮੈਂ ਕਿਹਾ ਵੀ ਨਾਨਕਸ਼ਾਹੀ ਕੈਲੰਡਰ ਵਾਲਾ ਮਸਲਾ ਐਡਾ ਵੱਡਾ ਸੀ, 9 ਸਾਲ ਲਾਗੂ ਰਿਹਾ।
ਜੀ।
ਆਰਐਸਐਸ ਦੇ ਮੁਖੀ ਨੇ ਅੰਮ੍ਰਿਤਸਰ ਆ ਕੇ ਐਲਾਨ ਕੀਤਾ ਵੀ ਇਹ ਪ੍ਰਵਾਨ ਨਹੀਂ ਕੀਤਾ ਜਾ ਸਕਦਾ, ਤੇ ਹਿੰਦੂ ਸਿੱਖਾਂ 'ਚ ਵਖਰੇਵਾ ਪਾਉਂਦਾ, ਸਿੱਖਾਂ ਦੀ ਵੱਖਰੀ ਹਸਤੀ ਉਭਾਰਦਾ। ਇਹਨਾਂ ਨੇ 2 ਮੈਂਬਰੀ ਕਮੇਟੀ ਬਣਾਤੀ ਜੀ।
ਜੀ।
ਉਹ ਕੈਲੰਡਰ ਜਿਹੜਾ ਜਨਰਲ ਹਾਊਸ ਵੱਲੋਂ ਪ੍ਰਵਾਨ ਕੀਤਾ ਗਿਆ, ਤਖਤ ਸਾਹਿਬਾਨ ਵੱਲੋਂ ਪ੍ਰਵਾਨ ਕੀਤਾ ਗਿਆ, ਜਿਹੜਾ ਤਲਵੰਡੀ ਸਾਬੋ ਸਿੱਖ ਕਾਨਫਰੰਸ ਦੇ ਵਿੱਚ ਜਿਹਨੂੰ ਜਾਰੀ ਕੀਤਾ ਗਿਆ, ਸ਼ਾਇਦ ਬਡੂੰਗਰ ਸਾਹਿਬ ਉਹਦੇ ਪ੍ਰਧਾਨ ਸੀ।
ਜੀ।
2 ਮੈਂਬਰੀ ਕਮੇਟੀ ਬਣਾ ਕੇ ਉਹ ਨਾਨਕਸ਼ਾਹੀ ਕੈਲੰਡਰ ਬਦਲਤਾ, ਰੱਦ ਕਰਤਾ।
ਜੀ।
ਤੇ ਭੌਰ ਸਾਹਿਬ ਕਹਿੰਦੇ ਆ ਵੀ ਅੱਜ ਤੱਕ ਨਹੀਂ ਪਤਾ 2 ਮੈਂਬਰੀ ਕਮੇਟੀ ਦੀ ਰਿਪੋਰਟ ਕੀ ਆ, ਜਿਹਦੇ ਵਿੱਚ ਇੱਕ ਟਕਸਾਲ ਦਾ ਮੁਖੀ ਪਾ ਲਿਆ ਧੁੱਬਾ, ਇੱਕ ਅਵਤਾਰ ਸਿੰਘ ਮੱਕੜ ਪਾ ਲਿਆ। ਜਵਾਬਦੇਹੀ ਇਹ ਤਾਂ ਜੀ ਰੱਬ ਨੂੰ ਟੱਪ ਸਮਝਦੇ ਸੀ ਵੀ ਜਵਾਬਦੇਹੀ ਉਹ ਕੋਈ ਨਹੀਂ ਹੈ।
ਜੀ।
ਜੀ ਜੀ ਜੀ
ਹੁਣ ਇਹ ਸਾਬਤ ਕਰਤਾ ਇਸ ਦੌਰ ਨੇ, ਇਹਨਾਂ ਫੈਸਲਿਆਂ ਨੇ ਵੀ ਜਵਾਬਦੇਹ ਇਕੱਲਾ ਇਹ ਨਹੀਂ ਵੀ ਉਹ ਅਕਾਲ ਪੁਰਖ ਦੀ ਕਚਹਿਰੀ 'ਚ ਤੁਹਾਨੂੰ ਜਵਾਬਦੇਹ ਹੋਣਾ ਪਊ, ਤੁਹਾਨੂੰ ਪੰਥ ਦੀ ਕਚਹਿਰੀ 'ਚ ਵੀ ਜਵਾਬਦੇਹ ਹੋਣਾ ਪਊਗਾ।
ਜੀ।
ਸੋ ਇਸ ਕਰਕੇ ਹੈਗੇ ਨੇ ਇਹੋ ਜਿਹੇ ਮਸਲੇ। ਮੈਂ ਤਾਂ ਇੱਕ ਪੋਸਟ ਪਾਈ ਸੀ, ਮੈਂ ਇੱਕ ਪੰਜਾਬੀ ਦੀ ਕਹਾਵਤ ਆ, ਜਦੋਂ ਹਰੀਆਂ ਚਰਦੇ ਬੈਠ ਕੇ ਨੂੰ ਨਾ ਹਾਲੀ ਕੱਢਣਾ ਹੁੰਦਾ, ਖੱਸੀ ਕਰਦੇ ਆ ਉਹਨੂੰ, ਉਦੋਂ ਬੰਦੇ ਕਹਿੰਦੇ ਨਾਲ ਇਹਦੇ ਨੱਥ ਵੀ ਪਾ ਦਿਓ, ਨਹੀਂ ਇਹ ਫੇਰ ਖਰਾਬ ਕਰੂ।
ਜੀ, ਹਾਂ,
ਵੀ ਨਾਲ ਦੀ ਨਾਲ ਨਾਨਕਸ਼ਾਹੀ ਕੈਲੰਡਰ ਵਾਲਾ ਤੇ ਫਖਰੇ ਕੌਮ ਵਾਲਾ ਮਸਲਾ ਵੀ ਨਿਬੇੜ ਦਿਓ।
ਸਹੀ ਹੈ ਜੀ।
ਇੱਕ ਮਸਲਾ ਨਿਬੇੜਤਾ, ਚਲੋ ਮੈਂ ਸਲਾਹ ਤਾਂ ਦੇ ਹੀ ਸਕਦੇ ਹਾਂ ਨਾ ਜੀ ਆਪਾਂ, ਬਾਕੀ ਤਾਂ ਸਿੰਘ ਸਾਹਿਬਾਨ ਨੇ, ਉਹਨਾਂ ਨੇ ਆਪਦਾ ਵਿਵੇਕ ਵਰਤਣਾ, ਕਿਹੜੀ ਗੱਲ ਕਿਵੇਂ ਨਜਿੱਠਣੀ ਆ, ਕੀ ਕਰਨੀ ਆ। ਪਰ ਨਾਨਕਸ਼ਾਹੀ ਕੈਲੰਡਰ ਵਾਲਾ ਮਸਲਾ ਸਿੱਖ ਪੰਥ ਲਈ ਅੱਜ ਵੀ ਬਹੁਤ ਵੱਡਾ ਅਹਿਮ ਮਸਲਾ।
ਜੀ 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 ਜੀ।
ਦੂਜੀ ਗੱਲ, ਝੂਨਾ ਰਿਪੋਰਟ ਨੇ ਕੀ ਕਿਹਾ? ਉਹੀ ਗੱਲ ਕਹੀ ਹੈ ਨਾ ਜਿਹੜੀ ਟੌਹੜਾ ਸਾਹਿਬ ਕਹਿੰਦੇ ਸੀ, ਅਕਾਲੀ ਦਲ ਦਾ ਪ੍ਰਧਾਨ ਵੱਖਰਾ ਹੋਣਾ ਚਾਹੀਦਾ, ਮੁੱਖ ਮੰਤਰੀ ਵੱਖਰਾ ਹੋਣਾ ਚਾਹੀਦਾ।
ਜੀ ਜੀ।
ਉਹਨਾਂ ਨੇ ਵੀ ਇਹੀ ਕਿਹਾ ਨਾ, ਅਕਾਲ ਤਖ਼ਤ ਸਾਹਿਬ ਦੇ ਜਿਹੜੇ ਹੁਕਮਨਾਮੇ ਨੇ ਉਹ ਮੰਨੇ ਜਾਣੇ ਚਾਹੀਦੇ ਨੇ, ਸ਼੍ਰੋਮਣੀ ਕਮੇਟੀ ਖੁਦ ਮੁਖਤਿਆਰ ਚਾਹੀਦੀ ਹੈ, ਕਿਉਂਕਿ ਸਾਰੇ ਹੀ ਲਾਣਾ ਇਹ ਹਰੀਆਂ ਚਰੀਆਂ ਨੇ, ਬੈਠਕਿਆਂ ਨੇ ਰਲ ਮਿਲ ਕੇ ਮਲਾਈਆਂ ਛਕੀਆਂ ਨੇ।
ਜੀ। ਜੀ।
ਝੁੰਦਾ ਕਮੇਟੀ ਦੀ ਰਿਪੋਰਟ ਬਾਰੇ ਕੋਈ ਮੂੰਹ ਨਹੀਂ ਖੋਲ੍ਹਦਾ।
ਜੀ
ਚਲੋ ਹੁਣ ਝੂਨਾ ਸਾਹਿਬ ਵੀ ਇਸ ਕਮੇਟੀ ਦੇ ਵਿੱਚ ਆਏ ਨੇ ਤੇ ਨਵਾਂ ਜਿਹੜਾ ਸਟਰਕਚਰ ਆ, ਢਾਂਚਾ ਅਕਾਲੀ ਦਲ ਦਾ ਜਿਹੜਾ ਉਹ ਉਸਾਰਦੇ ਨੇ, ਉਹਦੇ ਵਿੱਚ ਝੁੰਦਾ ਕਮੇਟੀ ਦਾ ਕਿੰਨਾ ਕੁ ਅਸਰ ਆ, ਉਹਨੂੰ ਕਿਵੇਂ ਪ੍ਰਵਾਨ ਕਰਦੇ ਨੇ ਆਉਣ ਵਾਲਾ ਬਾਕੀ ਸਾਰੀਆਂ ਗੱਲਾਂ ਸਿੰਘ ਸਾਹਿਬ ਨੇ ਥੋੜ੍ਹਾ ਨਜਿੱਠਣੀਆਂ ਹੁੰਦੀਆਂ ਜੀ, ਪੰਥ ਨੇ ਵੀ ਨਜਿੱਠਣੀਆਂ ਹੁੰਦੀਆਂ ਨਾ ਜੀ, ਪੰਥ ਨੇ ਵੀ ਉਸ ਸੇਧ ਦੇ ਵਿੱਚ ਕੋਈ ਫੈਸਲੇ ਲੈਣੇ ਹੁੰਦੇ ਨੇ।
ਜੀ ਜੀ
ਹੁਣ ਰਾਹ ਖੁੱਲ੍ਹਾ ਅਕਾਲੀ ਦਲ ਦੀ ਪੁਨਰ ਸੁਰਜੀਤੀ ਦਾ ਵੀ ਤੇ ਬਾਕੀ ਗਲਤੀਆਂ ਸੁਧਾਰਨ ਦਾ ਵੀ।
ਜੀ।
ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਕੀ ਹੁੰਦਾ। ਫਿਕਰਮੰਦੀ ਵਾਲਾ ਵੀ ਮਸਲਾ, ਪਰ ਆਸ ਵੀ ਵੱਧ ਰਹੀ ਆ ਵੀ ਕੋਈ ਨਾ ਕੋਈ ਚੰਗੀ ਹੋਊਗਾ।
ਚੰਗਾ ਹੀ ਹੋਊਗਾ ਜੀ। ਮਾਲੀ ਸਾਹਿਬ, ਬਹੁਤ ਬਹੁਤ ਧੰਨਵਾਦ, ਸਮਾਂ ਦਿੱਤਾ ਤੁਸੀਂ ਜੀ।
ਸ਼ੁਕਰੀਆ ਜੀ, ਸ਼ੁਕਰੀਆ।